ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਰਾਹ ਰਸਤੇ। ਪ੍ਰੇਰਨਾ ਅਤੇ ਹਿੰਮਤ। ਜਦੋਂ ਕਿਸੇ ਨੂੰ ਸ਼ਾਬਾਸ਼ ਦਿੱਤੀ ਜਾਂਦੀ ਹੈ ਤਾਂ ਉਸ ਦੀ ਰੀੜ੍ਹ ਦੀ ਹੱਡੀ ਸਿੱਧੀ ਹੋ ਜਾਂਦੀ ਹੈ ਅਤੇ ਉਸ ਨੂੰ ਅਗਲੇਰੇ ਯਤਨ ਲਈ ਪ੍ਰੇਰਨਾ ਮਿਲ ਜਾਂਦੀ ਹੈ। ਜਦੋਂ ਮਨੁੱਖ ਉਸਾਰੂ ਪ੍ਰੇਰਨਾ ਅਧੀਨ ਠੀਕ ਰਾਹ 'ਤੇ ਚੱਲ ਪੈਂਦਾ ਹੈ ਤਾਂ ਉਹ ਸਮੱਸਿਆ ਦਾ ਭਾਗ ਨਹੀਂ, ਸਮਾਧਾਨ ਦਾ ਪੱਖ ਬਣ ਜਾਂਦਾ ਹੈ। ਪ੍ਰੇਰਨਾ ਦੀ ਘਾਟ ਕਾਰਨ ਹੀ ਸਾਡਾ ਅੰਦਰਲਾ ਇਕਜੁੱਟ ਨਾ ਹੋਣ ਕਾਰਨ ਅਸੀਂ ਪਰੇਸ਼ਾਨ ਅਤੇ ਅਸ਼ਾਂਤ ਰਹਿੰਦੇ ਹਾਂ, ਕਿਉਂਕਿ ਸਵੈ ਵਿਰੋਧੀ ਵਿਚਾਰ ਅਤੇ ਇੱਛਾਵਾਂ ਸਾਨੂੰ ਵਿਰੋਧੀ ਦਿਸ਼ਾਵਾਂ ਵਿੱਚ ਖਿੱਚਦੀਆਂ ਰਹਿੰਦੀਆਂ ਹਨ। ਸੋ ਇਸ ਹਾਲਤ ਕਾਰਨ ਸਾਡੇ ਤੋਂ ਕੋਈ ਫੈਸਲਾ ਨਹੀਂ ਹੁੰਦਾ। ਫੈਸਲਾ ਕਰਨ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਅਨੇਕਾਂ ਵਾਰ ਯਤਨ ਕਰਨ ਦੇ ਬਾਵਜੂਦ ਕੋਈ ਫੈਸਲਾ ਹੋ ਨਹੀਂ ਰਿਹਾ ਹੁੰਦਾ ਅਤੇ ਇਹ ਮਹੱਤਵਪੂਰਨ ਫੈਸਲਾ ਨਾ ਹੋਣ ਕਾਰਨ ਸਾਡਾ ਵਿਕਾਸ ਅਤੇ ਕਾਰਜ ਦੋਵੇਂ ਰੁਕੇ ਰਹਿੰਦੇ ਹਨ। ਵਾਸਤਵ ਵਿੱਚ ਅਸੀਂ ਸਾਰੇ ਕਿਸੇ ਨਾ ਕਿਸੇ ਪ੍ਰੇਰਨਾ ਅਧੀਨ ਵਿਚਰਦੇ ਹਾਂ। ਹਾਂ ਪੱਖੀ ਪ੍ਰੇਰਨਾ ਸਾਨੂੰ ਪ੍ਰਾਪਤੀਆਂ ਦੇ ਰਾਹ ਪਾਉਂਦੀ ਹੈ ਅਤੇ ਆਪਣੇ ਆਪ ਵਿੱਚ ਸਾਡਾ ਸਵੈ ਵਿਸ਼ਵਾਸ ਵਧਾਉਂਦੀ ਹੈ, ਜਦੋਂ ਕਿ ਨਾਂਹ ਪੱਖੀ ਪ੍ਰੇਰਨਾ ਸਾਨੂੰ ਸੰਸਿਆਂ ਅਤੇ ਸ਼ਿਕਾਇਤਾਂ ਦੇ ਜੰਗਲ ਵੱਲ ਧਕੇਲ ਕੇ ਸਾਨੂੰ ਆਪਣੀਆਂ ਹੀ ਨਜ਼ਰਾਂ ਵਿੱਚ ਡੇਗ ਦਿੰਦੀ ਹੈ। ਦੂਜਿਆਂ ਵਿੱਚ ਕੁਝ ਕਰਨ ਦੀ ਪ੍ਰੇਰਨਾ ਜਗਾਉਣਾ ਕੋਮਲ ਪਨੀਰੀ ਨੂੰ ਸੰਭਾਲਣ ਵਾਂਗ ਹੁੰਦਾ ਹੈ। ਕੋਮਲ ਪਨੀਰੀ ਵਿਰੋਧੀ ਪ੍ਰਭਾਵਾਂ ਦੇ ਸਿੱਟੇ ਵਜੋਂ ਹੀ ਨਹੀਂ, ਲੋੜੀਂਦੀ ਖੁਰਾਕ ਦੀ ਅਣਹੋਂਦ ਕਾਰਨ ਵੀ ਮੁਰਝਾ ਜਾਂਦੀ ਹੈ। ਨੌਜਵਾਨਾਂ ਵਿੱਚ ਵਿਰੋਧੀ ਪ੍ਰਭਾਵਾਂ ਤੋਂ ਬਚ ਸਕਣ ਦੀ ਸਮਰੱਥਾ ਬਹੁਤੀ ਨਹੀਂ ਹੁੰਦੀ, ਪਰ ਜੇ ਜਵਾਨੀ ਵਿੱਚ ਖੁਰਾਕ ਦੀ ਵੀ ਅਣਹੋਂਦ ਹੋਵੇ ਤਾਂ ਉਹਨਾਂ ਵਿੱਚ ਉਚੇਰੀਆਂ ਭਾਵਨਾਵਾਂ ਮਰ ਜਾਂਦੀਆਂ ਹਨ ਅਤੇ ਆਲੇ-ਦੁਆਲੇ ਵਿੱਚ ਕੁਝ ਵੀ ਅਜਿਹਾ ਨਹੀਂ ਹੁੰਦਾ ਜੋ ਉਹਨਾਂ ਦੀਆਂ ਆਸਾਂ ਉਮੰਗਾਂ ਦੇ ਬੁਝੇ ਹੋਏ ਦੀਵਿਆਂ ਵਿੱਚ ਤੇਲ ਬਣ ਕੇ ਬਲ ਸਕੇ। ਇਵੇਂ ਜਵਾਨ ਸਮਾਜ ਵਿਰੋਧੀ ਸ਼ਕਤੀ ਬਣ ਕੇ ਸਮੁੱਚੇ ਸਮਾਜ ਲਈ ਖ਼ਤਰਾ ਬਣ ਜਾਂਦੇ ਹਨ। ਜਿਉਂ-ਜਿਉਂ ਮਨੁੱਖ ਦੀਆਂ ਬੌਧਿਕ ਉਡਾਰੀਆਂ ਨੀਵੀਆਂ ਹੁੰਦੀਆਂ ਜਾਂਦੀਆਂ ਹਨ, ਤਿਉਂ-ਤਿਉਂ ਉਸ ਦੇ ਆਦਰਸ਼ ਵੀ ਧੁੰਦਲੇ ਹੁੰਦੇ ਜਾਂਦੇ ਹਨ ਅਤੇ ਉਸ ਕੋਲ ਆਪਣੀ ਸੁਹਜ ਤ੍ਰਿਪਤੀ ਲਈ ਸਮਾਂ ਅਤੇ ਸਾਧਨ ਦੋਵੇਂ ਮੁੱਕ ਜਾਂਦੇ ਹਨ ਅਤੇ ਉਹ ਨੀਵੇਂ ਸੁਆਦਾਂ ਨੂੰ ਮਾਣਨ ਦੀ ਆਦਤ ਪਾ ਲੈਂਦਾ ਹੈ। ਮਨੁੱਖ ਨੂੰ ਆਪਣੇ ਸੁਹਜ ਸੁਆਦਾਂ ਦੇ ਨੀਵੇਂ ਹੋਣ ਦਾ ਗਿਆਨ ਹੁੰਦਾ ਹੈ, ਪਰ ਉੱਚੇ ਸੁਆਦ ਉਸ ਦੀ ਪਹੁੰਚ ਵਿੱਚੋਂ ਬਾਹਰ ਨਿਕਲ ਜਾਣ ਕਾਰਨ ਉਹ ਕੇਵਲ ਨੀਵੇਂ ਸੁਆਦਾਂ ਨੂੰ ਮਾਣਨ ਦੇ ਯੋਗ ਹੀ ਰਹਿ ਜਾਂਦਾ ਹੈ। ਕਈ ਸ਼ਕਤੀਸ਼ਾਲੀ ਸਮਾਜ ਅਤੇ ਸੱਭਿਅਤਾਵਾਂ ਪ੍ਰੇਰਨਾ ਦੀ ਘਾਟ ਕਾਰਨ ਉੱਚੇ ਉਦੇਸ਼ ਅਤੇ ਆਦਰਸ਼ ਨਾ ਸਿਰਜ ਸਕਣ ਕਰਕੇ ਇਤਿਹਾਸ ਦੇ ਪੰਨਿਆਂ ਤੋਂ ਲੋਪ ਹੋ ਜਾਂਦੀਆਂ ਹਨ। ਦੂਜੇ ਪਾਸੇ ਕਈ ਸਧਾਰਨ ਸਮਾਜਾਂ ਨੂੰ ਜਦੋਂ ਉੱਚੇ ਉਦੇਸ਼ਾਂ ਨੂੰ ਪ੍ਰਾਪਤ ਕਰਨ ਦੀ ਪ੍ਰੇਰਨਾ ਮਿਲ ਜਾਂਦੀ ਹੈ ਤਾਂ ਉਹ ਵਿਕਾਸ ਦੀਆਂ ਨਵੀਆਂ ਮੰਜ਼ਲਾਂ ਗਾਹੁਣ ਲੱਗ ਪੈਂਦੇ ਹਨ।
ਪ੍ਰੇਰਨਾ ਨਾਲ ਸੋਚ ਬਦਲਦੀ ਹੈ ਅਤੇ ਸੋਚ ਬਦਲਣ ਨਾਲ ਕਾਰਜ ਦੀ ਪੱਧਰ ਅਤੇ ਦਿਸ਼ਾ ਦੋਵੇਂ ਬਦਲ ਜਾਂਦੀਆਂ ਹਨ। ਚੰਗੇ ਮਨੁੱਖ ਦੀ ਪਛਾਣ ਹੀ ਇਹ ਹੈ ਕਿ ਉਹ ਦੂਜਿਆਂ ਨੂੰ ਅੱਗੇ ਵਧਣ ਦੀ ਪ੍ਰੇਰਨਾ ਅਤੇ ਅਵਸਰ ਦਿੰਦਾ ਹੈ ਅਤੇ ਹਾਰਾਂ ਅਤੇ ਮੁਸੀਬਤਾਂ ਵਿੱਚੋਂ ਸਬਕ ਸਿੱਖਣ ਦਾ ਉਤਸ਼ਾਹ ਪ੍ਰਦਾਨ ਕਰਦਾ ਹੈ। ਮੁਸੀਬਤਾਂ ਅਸਲ ਵਿੱਚ ਸਾਡੇ ਇਰਾਦਿਆਂ ਅਤੇ ਹਿੰਮਤਾਂ ਦਾ ਇਮਤਿਹਾਨ ਹੁੰਦੀਆਂ ਹਨ। ਖੇਡਾਂ ਰਾਹੀਂ ਅਸੀਂ ਆਪ ਮੁਸ਼ਕਲਾਂ ਅਤੇ ਸਮੱਸਿਆਵਾਂ ਸਹੇੜਦੇ ਹਾਂ, ਕਿਉਂਕਿ ਖੇਡਾਂ ਵਿੱਚੋਂ ਹਾਰ ਨੂੰ ਬਰਦਾਸ਼ਤ ਕਰਨ ਅਤੇ ਜਿੱਤ ਨੂੰ ਹਜ਼ਮ ਕਰਨ ਦੀ ਪ੍ਰੇਰਨਾ ਮਿਲਦੀ ਹੈ। ਪ੍ਰੇਰਿਤ ਹੋਏ ਵਿਅਕਤੀ ਮੁਸੀਬਤਾਂ ਵਿੱਚੋਂ ਰਾਹ ਲੱਭ ਲੈਂਦੇ ਹਨ। ਇੱਕ ਵਾਰੀ ਜਦੋਂ ਸਮੁੰਦਰ ਵਿੱਚ ਤੂਫਾਨ ਕਾਰਨ ਜਹਾਜ਼ ਡੋਲਣ ਲੱਗ ਪਿਆ ਤਾਂ ਯਾਤਰੂ ਘਬਰਾ ਗਏ। ਹਰ ਕਿਸੇ ਨੂੰ ਆਪਣਾ ਆਪ ਕੀਮਤੀ ਅਤੇ ਮਹੱਤਵਪੂਰਨ ਲੱਗਣ ਲੱਗ ਪਿਆ, ਪਰ ਹਰ ਕੋਈ ਡੁੱਬ ਜਾਣ ਦੇ ਡਰ ਨਾਲ ਭੈਭੀਤ ਸੀ। ਉਸ ਸਮੇਂ ਇੱਕ ਵਿਅਕਤੀ ਨੇ ਹਿੰਮਤ ਕੀਤੀ ਅਤੇ ਉੱਚੀ ਆਵਾਜ਼ ਵਿੱਚ ਕਿਹਾ, "ਭਗਤੋ, ਘਬਰਾਉਣਾ ਨਹੀਂ, ਹਿੰਮਤ ਕਰੋ, ਜਹਾਜ਼ ਦੇ ਕਪਤਾਨ 'ਤੇ ਭਰੋਸਾ ਰੱਖੋ। ਇਹ ਜਹਾਜ਼ ਅਸੀਂ ਡੁੱਬਣ ਨਹੀਂ ਦੇਣਾ। ਕਪਤਾਨ ਦਾ ਹੌਸਲਾ ਵਧਾਉਣ ਲਈ ਅਸੀਂ ਰਲ ਕੇ ਗਾਵਾਂਗੇ।" ਉਸ ਵਿਅਕਤੀ ਦੇ ਇੰਨਾ ਕਹਿਣ ਨਾਲ ਹੀ ਸਾਰੇ ਜਥੇਬੰਦ ਹੋ ਗਏ। ਚਾਲਕ ਦਾ ਵੀ ਹੌਸਲਾ ਵਧ ਗਿਆ। ਤੂਫਾਨ ਲੰਘ ਗਿਆ, ਜਹਾਜ਼ ਬਚ ਗਿਆ। ਯਾਤਰੀਆਂ ਦੇ ਚਿਹਰੇ ਖਿੜ ਗਏ। ਪ੍ਰੇਰਨਾ ਦੇਣ ਵਾਲੇ ਵਿਅਕਤੀ ਪ੍ਰਤੀ ਸ਼ਰਧਾ ਨਾਲ ਸਾਰੇ ਮੱਥੇ ਟੇਕਣ ਅਤੇ ਕਹਿਣ ਲੱਗ ਪਏ, "ਬਾਬਾ ਜੀ, ਗੁਰੂ ਜੀ, ਤੁਹਾਡੀ ਕਿਰਪਾ ਨਾਲ ਹੀ ਅਸੀਂ ਬਚੇ ਹਾਂ।" ਉਸ ਵਿਅਕਤੀ ਨੇ ਕਿਹਾ, "ਭਾਈ, ਮੈਂ ਤਾਂ ਤੁਹਾਡੇ ਅੰਦਰਲੀ ਬਚ ਜਾਣ ਦੀ ਸਮਰੱਥਾ ਨੂੰ ਪ੍ਰੇਰਿਆ ਸੀ। ਤੁਹਾਡੇ ਹੌਸਲੇ ਨਾਲ ਮੈਂ ਆਪ ਸਥਿਰ ਹੋ ਗਿਆ ਸੀ। ਮੈਂ ਤਾਂ ਤੁਹਾਡੇ ਨਾਲੋਂ ਵੀ ਵਧੇਰੇ ਡਰਿਆ ਹੋਇਆ ਸੀ। ਤੁਸੀਂ ਚਾਲਕ ਦਾ ਹੌਸਲਾ ਵਧਾਇਆ ਅਤੇ ਅਸੀਂ ਸਾਰੇ ਸਾਂਝੇ ਯਤਨਾਂ ਨਾਲ ਬਚ ਗਏ।" ਜੇ ਅਸੀਂ ਉਪਰੋਕਤ ਵਰਤਾਰੇ ਨੂੰ ਵਿਸ਼ਾਲ ਦ੍ਰਿਸ਼ਟੀ ਨਾਲ ਵੇਖੀਏ ਤਾਂ ਸਮਝ ਆਵੇਗੀ ਕਿ ਲਗਭਗ ਸਾਰੇ ਮਹਾਂਪੁਰਸ਼, ਸਾਧ ਸੰਤ, ਗੁਰੂ ਅਤੇ ਮਹਾਤਮਾ ਉਦਾਸ ਅਤੇ ਮਾਯੂਸ ਸਥਿਤੀਆਂ ਵਿੱਚ ਸਾਡੇ ਵਿੱਚ ਪ੍ਰੇਰਨਾ ਜਗਾਉਣ ਕਾਰਨ ਹੀ ਪੂਜਣਯੋਗ ਹੋਏ ਹਨ। ਇਹਨਾਂ ਨੇ ਸਾਡੀਆਂ ਖਿੰਡੀਆਂ ਹੋਈਆਂ ਬਿਰਤੀਆਂ ਨੂੰ ਅਨੁਸ਼ਾਸਨ ਪ੍ਰਦਾਨ ਕੀਤਾ ਹੈ। ਜੇ ਅਨੁਸ਼ਾਸਨ ਹੋਵੇ ਤਾਂ ਪ੍ਰੇਰਨਾ ਦੀ ਲੋੜ ਹੀ ਨਹੀਂ ਹੁੰਦੀ, ਕਿਉਂਕਿ ਸਾਰੀਆਂ ਪ੍ਰੇਰਨਾਵਾਂ ਦਾ ਉਦੇਸ਼ ਅਨੁਸ਼ਾਸਨ ਉਪਜਾਉਣਾ ਹੀ ਹੁੰਦਾ ਹੈ। ਜੇ ਤੁਸੀਂ ਕੋਈ ਇੱਕ ਅਨੁਸ਼ਾਸਨ ਉਸਾਰ ਲਵੋ, ਬਾਕੀ ਸਾਰੇ ਅਨੁਸ਼ਾਸਨ ਆਪੇ ਉਸਰ ਜਾਣਗੇ। ਜਿਵੇਂ ਸਮੇਂ ਦਾ ਪਾਬੰਦ ਵਿਅਕਤੀ ਮਿਹਨਤੀ ਹੋਵੇਗਾ, ਜ਼ਿੰਮੇਵਾਰ ਹੋਵੇਗਾ, ਉਹ ਝੂਠ ਨਹੀਂ ਬੋਲੇਗਾ, ਉਧਾਰ ਨਹੀਂ ਮੰਗੇਗਾ, ਬਹਾਨੇ ਨਹੀਂ ਲਾਵੇਗਾ, ਸ਼ਿਕਾਇਤਾਂ ਨਹੀਂ ਕਰੇਗਾ, ਚਰਿੱਤਰ ਦਾ ਉੱਚਾ ਹੋਵੇਗਾ, ਸੰਜਮ ਅਤੇ ਬੱਚਤ ਕਾਰਨ ਖੁਸ਼ਹਾਲ ਹੋਵੇਗਾ ਅਤੇ ਉਸ ਦਾ ਜੀਵਨ ਪ੍ਰਤੀ ਦ੍ਰਿਸ਼ਟੀਕੋਣ ਉਸਾਰੂ ਹੋਵੇਗਾ ਅਤੇ ਉਸ ਲਈ ਸਾਰੇ ਰਾਹ ਖੁੱਲ੍ਹਦੇ ਜਾਣਗੇ। ਦੂਜੇ ਪਾਸੇ ਜੇ ਇੱਕ ਭੈੜਾ ਕਾਰਜ ਕਰਨ ਲੱਗ ਪਵੋ, ਬਾਕੀ ਸਾਰੇ ਭੈੜੇ ਕੰਮ ਆਪੇ ਆ ਜੁੜਨਗੇ। ਜਿਵੇਂ ਨਸ਼ਿਆਂ ਦਾ ਆਦੀ ਵਿਅਕਤੀ ਝੂਠ ਵੀ ਬੋਲੇਗਾ, ਠੱਗੀ ਵੀ ਮਾਰੇਗਾ, ਬਹਾਨੇ ਵੀ ਲਾਵੇਗਾ, ਥੁੜਿਆ ਹੀ ਰਹੇਗਾ, ਗੈਰ ਜ਼ਿੰਮੇਵਾਰ ਤਾਂ ਹੋਵੇਗਾ ਹੀ, ਇਮਾਨਦਾਰ ਹੋਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹ ਹਰ ਰਿਸ਼ਤੇ ਝੂਠਾ ਸਾਬਤ ਹੋਵੇਗਾ ਅਤੇ ਉਸ ਲਈ ਸਭ ਰਾਹ ਬੰਦ ਹੋ ਜਾਣਗੇ।
ਕੁਰਾਹੇ ਪਏ ਵਿਅਕਤੀ ਦੇ ਸਰੀਰ ਵਾਂਗ ਉਸ ਦੀ ਸੋਚ ਵੀ ਕਮਜ਼ੋਰ ਹੋ ਜਾਂਦੀ ਹੈ। ਆਪ ਪਰਛਾਵਿਆਂ ਪਿੱਛੇ ਦੌੜਨ ਵਾਲੇ ਦੂਜਿਆਂ ਲਈ ਧੁੱਪਾਂ ਨਹੀਂ ਸਿਰਜ ਸਕਦੇ। ਆਪ ਸੰਸਿਆਂ, ਸੰਤਾਪਾਂ ਅਤੇ ਪਛਤਾਵਿਆਂ ਵਿੱਚ ਘਿਰੇ ਲੋਕ ਕਿਸੇ ਲਈ ਕਿਸੇ ਪ੍ਰਕਾਰ ਦੀ ਕੋਈ ਪ੍ਰੇਰਨਾ ਨਹੀਂ ਬਣ ਸਕਦੇ। ਜਦੋਂ ਤੱਕ ਪਛਤਾਵਾ ਸੱਚਾ ਨਾ ਹੋਵੇ, ਸਾਡੀ ਸੋਚ ਤੇ ਵਿਹਾਰ ਵਿੱਚ ਤਬਦੀਲੀ ਨਹੀਂ ਆਉਂਦੀ। ਜੇ ਪਛਤਾਵਾ ਸੱਚਾ ਹੋਵੇ ਤਾਂ ਪਛਤਾਵਾ ਹੀ ਪ੍ਰੇਰਨਾ ਬਣ ਜਾਂਦਾ ਹੈ। ਜੇ ਅਨੁਭਵ ਦੇ ਦੁਆਰ ਸਵੱਛ ਰੱਖੇ ਜਾਣ ਤਾਂ ਸਭ ਚੀਜ਼ਾਂ ਉਸਾਰੂ ਅਤੇ ਅਪਰ ਅਪਾਰ ਜਾਪਦੀਆਂ ਹਨ। ਸਮਾਜ ਨੂੰ ਸੁਨਹਿਰਾ ਬਣਾਉਣ ਦੀ ਰੀਝ ਕਾਰਨ ਹੀ ਕਿਸੇ ਕਲਾਕਾਰ ਜਾਂ ਕਵੀ ਨਾਲ ਵਾਪਰਨ ਵਾਲੇ ਹਾਦਸੇ ਉਸ ਦੀ ਪ੍ਰੇਰਨਾ ਬਣ ਜਾਂਦੇ ਹਨ, ਜਿਨ੍ਹਾਂ ਵਿੱਚੋਂ ਸ਼ਹਿਦ ਵਰਗੇ ਮਿੱਠੇ ਗੀਤ ਉਪਜਦੇ ਹਨ। ਕਵਿਤਾ ਅਤੇ ਗੀਤ ਆਪਣੇ ਆਪ ਵਿੱਚ ਪ੍ਰੇਰਨਾ ਦਾ ਸਰੋਤ ਹਨ, ਕਿਉਂਕਿ ਰੂਹ ਦੇ ਹੁਲਾਰੇ ਵਿੱਚੋਂ ਉਪਜਣ ਕਾਰਨ ਹੀ ਕਵਿਤਾ ਰੂਹ ਨੂੰ ਹੁਲਾਰਾ ਦਿੰਦੀ ਹੈ। ਅਸਲ ਵਿੱਚ ਅਸੀਂ ਉਹਨਾਂ ਵਿਅਕਤੀਆਂ, ਲੇਖਕਾਂ ਅਤੇ ਕਵੀਆਂ ਦੀ ਤਲਾਸ਼ ਵਿੱਚ ਰਹਿੰਦੇ ਹਾਂ ਜਿਹੜੇ ਸਾਡਾ ਉਦੋਂ ਮਾਰਗਦਰਸ਼ਨ ਕਰਨ ਜਦੋਂ ਅਸੀਂ ਗਲਤ ਹੋਈਏ। ਉੱਜੜਨਾ ਅਤੇ ਉੱਜੜ ਕੇ ਫਿਰ ਵਸਣਾ, ਗਲਤੀਆਂ ਕਰਨਾ ਅਤੇ ਗਲਤੀਆਂ ਵਿੱਚੋਂ ਸਬਕ ਸਿੱਖ ਕੇ ਠੀਕ ਰਾਹ 'ਤੇ ਜਾਣਾ ਮਨੁੱਖ ਨੂੰ ਖੁਸ਼ਹਾਲ, ਸਿਆਣਾ, ਦਲੇਰ ਅਤੇ ਤਿੱਖਾ ਬਣਾ ਦਿੰਦਾ ਹੈ। ਅਨੇਕਾਂ ਵਿਅਕਤੀਆਂ ਦੇ ਮਨ ਵਿੱਚ ਫੁਰਨੇ ਫੁਰਦੇ ਹਨ, ਨਵੇਂ ਵਿਚਾਰ ਆਉਂਦੇ ਹਨ, ਪਰ ਇਹ ਓਨਾ ਚਿਰ ਹੀ ਰਹਿੰਦੇ ਹਨ ਜਿੰਨਾ ਚਿਰ ਇੱਕ ਦੀਵਾ ਸਲਾਈ ਜਲਦੀ ਹੈ। ਕਈਆਂ ਕੋਲ ਦੀਵਾ ਵੀ ਹੁੰਦਾ ਹੈ, ਦੀਵੇ ਵਿੱਚ ਤੇਲ ਵੀ ਹੁੰਦਾ ਹੈ, ਦੀਵੇ ਨੂੰ ਬਾਲਣ ਦੀ ਲੋੜ ਵੀ ਹੁੰਦੀ ਹੈ, ਪਰ ਉਹ ਦੀਵੇ ਨੂੰ ਬਾਲਣਾ ਲਗਾਤਾਰ ਮੁਲਤਵੀ ਕਰਦੇ ਰਹਿੰਦੇ ਹਨ। ਬਹੁਤੇ ਲੋਕ ਵਿਉਂਤਾਂ ਬਣਾਉਂਦੇ ਰਹਿੰਦੇ ਹਨ, ਪਰ ਉਹਨਾਂ 'ਤੇ ਅਮਲ ਕਰਨ ਨੂੰ ਮੁਲਤਵੀ ਕਰਦੇ ਰਹਿੰਦੇ ਹਨ। ਕਾਰਨ ਪ੍ਰੇਰਨਾ ਦੀ ਘਾਟ, ਨਤੀਜਾ ਪਛਤਾਵਾ। ਕੰਮਾਂ ਨੂੰ ਮੁਲਤਵੀ ਕਰਨ ਦੀ ਆਦਤ ਇੱਕ ਮਾਨਸਿਕ ਰੋਗ ਹੈ ਜਿਸ ਵਿੱਚ ਸਾਰੀਆਂ ਪ੍ਰੇਰਨਾਵਾਂ ਦਫਨ ਹੋ ਜਾਂਦੀਆਂ ਹਨ। ਵਾਸਤਵ ਵਿੱਚ ਆਲਸ ਸਭ ਅਸਫਲਤਾਵਾਂ ਦੀ ਮਾਂ ਹੁੰਦੀ ਹੈ। ਅਸੀਂ ਹਰ ਸਮੱਸਿਆ ਦਾ ਹੱਲ ਲੱਭਦੇ ਹਾਂ, ਪਰ ਆਲਸ ਦਾ ਹੱਲ ਨਹੀਂ ਲੱਭਦੇ। ਅਨੇਕਾਂ ਲੋਕ ਆਲਸ ਕਾਰਨ ਕੁਝ ਕਰਦੇ ਹੀ ਨਹੀਂ, ਸੋ ਕੁਝ ਬਣਦੇ ਵੀ ਨਹੀਂ। ਬਹੁਤ ਘੱਟ ਲੋਕਾਂ ਕੋਲ ਇਕੱਲਿਆਂ ਵਿਚਰਨ ਦੀ ਯੋਗਤਾ ਤੇ ਸਮਰੱਥਾ ਹੁੰਦੀ ਹੈ। ਇਕੱਲਿਆਂ ਹੋਣ ਦੀ ਮੁਸ਼ਕਲ ਕਾਰਨ ਹੀ ਧਾਰਮਿਕ ਸਥਾਨ ਸਿਰਜੇ ਗਏ ਹਨ। ਇਕੱਲਿਆਂ ਹੋਣ ਦੀ ਮੁਸ਼ਕਲ ਕਾਰਨ ਹੀ ਧਾਰਮਿਕ ਸਥਾਨ ਸਿਰਜੇ ਗਏ ਹਨ। ਜਦੋਂ ਤੱਕ ਤੁਸੀਂ ਇਕੱਲਿਆਂ ਵਿਚਰਨ ਦੀ ਦਲੇਰੀ ਨਹੀਂ ਉਪਜਾਓਗੇ, ਕਿਸੇ ਵੱਡੇ ਕਾਰਜ ਨੂੰ ਕਰਨ ਦੇ ਯੋਗ ਵੀ ਨਹੀਂ ਹੋਵੋਗੇ। ਕੋਈ ਵੱਡੀ ਜ਼ਿੰਮੇਵਾਰੀ ਆਪਣੇ ਸਿਰ ਚੁੱਕ ਵੇਖੋ। ਤੁਹਾਨੂੰ ਨਾ ਕੇਵਲ ਕੰਮ ਕਰਨ ਦੀ ਜਾਂਚ ਹੀ ਆ ਜਾਵੇਗੀ, ਤੁਹਾਡੇ ਵਿੱਚੋਂ ਸ਼ਿਕਾਇਤਾਂ ਲਾਉਣ ਦੀ, ਦੂਜਿਆਂ ਵਿੱਚ ਦੋਸ਼ ਕੱਢਣ ਦੀ ਆਦਤ ਵੀ ਜਾਂਦੀ ਰਹੇਗੀ। ਜ਼ਿੰਮੇਵਾਰੀ ਨਿਭਾਉਂਦਿਆਂ ਇਹ ਪਤਾ ਵੀ ਲੱਗ ਜਾਵੇਗਾ ਕਿ ਰੱਬ ਕਿਵੇਂ ਕੰਮ ਕਰਦਾ ਹੈ। ਰੱਬ ਸਭ ਪੱਖੋਂ ਆਜ਼ਾਦ ਹੈ, ਪਰ ਰੱਬ ਦੇ ਸਿਰ ਸਾਰੇ ਬ੍ਰਹਿਮੰਡ ਨੂੰ ਚੱਲਦਾ ਰੱਖਣ ਦੀ ਜ਼ਿੰਮੇਵਾਰੀ ਹੈ। ਸਰਕਾਰੀ ਕਰਮਚਾਰੀਆਂ ਦੇ ਮੁਕਾਬਲੇ ਦੁਕਾਨਦਾਰ ਆਜ਼ਾਦ ਅਤੇ ਖੁਦਮੁਖਤਿਆਰ ਸਮਝੇ ਜਾਂਦੇ ਹਨ, ਪਰ ਉਹਨਾਂ ਨੇ ਆਪਣੇ ਸਿਰ ਅਨੇਕਾਂ ਗਾਹਕਾਂ ਨੂੰ ਸੰਤੁਸ਼ਟ ਕਰਨ ਦੀ ਜ਼ਿੰਮੇਵਾਰੀ ਵੀ ਚੁੱਕੀ ਹੁੰਦੀ ਹੈ। ਇਹ ਜ਼ਿੰਮੇਵਾਰੀ ਹੀ ਉਹਨਾਂ ਦੀ ਪ੍ਰੇਰਨਾ ਹੈ।
ਹਰੇਕ ਪ੍ਰੇਰਨਾ ਸਾਡੇ ਵਿੱਚ ਕੋਈ ਨਾ ਕੋਈ ਜ਼ਿੰਮੇਵਾਰੀ ਉਪਜਾਉਂਦੀ ਹੈ। ਜ਼ਿੰਮੇਵਾਰੀ ਦੀ ਭਾਵਨਾ ਕਾਰਨ ਹੀ ਸਾਡੇ ਵਿਚਾਰਾਂ ਵਿੱਚ ਸਪੱਸ਼ਟਤਾ ਆਉਂਦੀ ਹੈ ਅਤੇ ਸਾਡੇ ਅੰਦਰੋਂ ਛੁਪੀਆਂ ਹਿੰਮਤਾਂ ਜਾਗ ਪੈਂਦੀਆਂ ਹਨ। ਇੱਕ ਵਾਰੀ ਯੂਨੀਵਰਸਿਟੀ ਦੇ ਯੁਵਕ ਮੇਲੇ ਵਿੱਚ ਜਿਸ ਦਿਨ ਸ਼ਾਮ ਨੂੰ ਲੜਕੀਆਂ ਦੇ ਇੱਕ ਕਾਲਜ ਦੀ ਗਿੱਧੇ ਦੀ ਟੀਮ ਨੇ ਮੁਕਾਬਲੇ ਵਿੱਚ ਭਾਗ ਲੈਣਾ ਸੀ, ਉਸ ਦਿਨ ਸਵੇਰੇ ਗਿੱਧੇ ਦੀ ਆਗੂ ਦੀ ਮਾਂ ਮਰ ਗਈ। ਟੀਮ ਢੇਰੀ ਢਾਹ ਕੇ ਬਹਿ ਗਈ, ਪਰ ਜ਼ਿੰਮੇਵਾਰੀ ਦੀ ਭਾਵਨਾ ਨਾਲ ਪ੍ਰੇਰੀ ਹੋਈ ਗਿੱਧੇ ਦੀ ਆਗੂ ਆਪਣੀ ਮਾਂ ਦੇ ਸੰਸਕਾਰ ਉਪਰੰਤ ਸਿੱਧੀ ਯੂਨੀਵਰਸਿਟੀ ਪਹੁੰਚੀ। ਟੀਮ ਤਿਆਰ ਕੀਤੀ ਵਾਰੀ ਆਉਣ 'ਤੇ ਟੀਮ ਪਰਛਾਵਿਆਂ ਵਾਂਗ ਸਟੇਜ 'ਤੇ ਉਤਰੀ ਅਤੇ ਬੱਦਲਾਂ ਦੀ ਗਰਜ ਅਤੇ ਲਿਸ਼ਕਦੀ ਬਿਜਲੀ ਵਾਂਗ ਸੰਨਾਟੇ ਨੂੰ ਚੀਰਦੀ ਹੋਈ ਆਪਣੇ ਨਿਸ਼ਚਿਤ ਉਦੇਸ਼ ਵਿੱਚ ਰੁੱਝ ਗਈ। ਸਥਿਤੀ ਵੈਣ ਪਾਉਣ ਵਾਲੀ ਸੀ, ਪਰ ਪਾਇਆ ਗਿੱਧਾ ਜਾ ਰਿਹਾ ਸੀ। ਇੰਜ ਲੱਗ ਰਿਹਾ ਸੀ ਜਿਵੇਂ ਮਾਰੂਥਲ 'ਚ ਮੀਂਹ ਪੈ ਰਿਹਾ ਹੋਵੇ। ਇਹ ਗਿੱਧਾ ਇੱਕ ਕਰਾਮਾਤ ਵਾਂਗ ਵਾਪਰ ਰਿਹਾ ਸੀ, ਕਿਉਂਕਿ ਹਾਲ ਵਿੱਚ ਬੈਠੇ 2000 ਲੋਕਾਂ ਦੀ 4000 ਅੱਖ ਰੋ ਰਹੀ ਸੀ। ਅਜਿਹੇ ਮੁਕਾਬਲਿਆਂ ਦਾ ਫੈਸਲਾ ਜੱਜ ਨਹੀਂ, ਦਰਸ਼ਕ ਆਪ ਕਰਦੇ ਹਨ, ਕਿਉਂਕਿ ਜਿਨ੍ਹਾਂ ਪ੍ਰਤੀ ਅਸੀਂ ਜ਼ਿੰਮੇਵਾਰ ਹੁੰਦੇ ਹਾਂ, ਉਹਨਾਂ ਦੀ ਸ਼ਾਬਾਸ਼ ਹੀ ਸਾਡੇ ਲਈ ਅਰਥ ਰੱਖਦੀ ਹੈ। ਜ਼ਿੰਮੇਵਾਰੀ ਸੰਭਾਲਣ ਨਾਲ ਹਰੇਕ ਮਨੁੱਖ ਵਿੱਚ ਹਿੰਮਤ, ਸੂਝ ਅਤੇ ਕਲਪਨਾ ਤਿੰਨੇ ਆਪ ਮੁਹਾਰੇ ਜਾਗ ਪੈਂਦੀਆਂ ਹਨ। ਭਾਰਤ ਦੇ ਦੱਖਣ ਵਿੱਚ ਅੱਖਾਂ ਦੇ ਇੱਕ ਡਾਕਟਰ ਹੋਏ ਹਨ, ਜਿਨ੍ਹਾਂ ਨੂੰ ਕੁਦਰਤ ਨੇ ਕਰਾਮਾਤੀ ਸ਼ਕਤੀ ਦਿੱਤੀ ਹੈ। ਉਹਨਾਂ ਨੇ ਆਪਣੇ ਜੀਵਨ ਵਿੱਚ ਲਗਭਗ 30 ਲੱਖ ਲੋਕਾਂ ਦੀਆਂ ਅੱਖਾਂ ਦੇ ਆਪਰੇਸ਼ਨ ਕੀਤੇ ਹਨ। ਇੱਕ ਵਾਰੀ ਉਹ ਜਦੋਂ ਸਾਰਾ ਦਿਨ ਆਪਰੇਸ਼ਨ ਕਰਦੇ ਰਹੇ ਤਾਂ ਇੱਕ ਵਿਅਕਤੀ ਨੇ ਪੁੱਛਿਆ, ਡਾਕਟਰ ਸਾਹਿਬ, ਤੁਸੀਂ ਥੱਕਦੇ ਨਹੀਂ? ਤਾਂ ਉਹਨਾਂ ਕਿਹਾ, ਜਦੋਂ ਸੋਚਦਾ ਹਾਂ ਕਿ ਮੇਰੇ ਇੱਕ ਮਿੰਟ ਨਾਲ ਕਿਸੇ ਦੀ ਬੁਝੀ ਹੋਈ ਦੁਨੀਆ ਰੋਸ਼ਨ ਹੋ ਸਕਦੀ ਹੈ ਤਾਂ ਇਹ ਵਿਚਾਰ ਮੈਨੂੰ ਥੱਕਣ ਨਹੀਂ ਦਿੰਦਾ। ਇੰਨੇ ਵਿੱਚ ਇੱਕ ਬੁੱਢੀ ਇਸਤਰੀ ਆਈ, ਜਿਸ ਨੇ ਕਿਹਾ, ਪੁੱਤਰ, ਤੂੰ ਮੇਰੀ ਅੱਖਾਂ ਦੀ ਜੋਤ ਵਾਪਸ ਕੀਤੀ ਸੀ। ਅੱਜ ਤੈਨੂੰ ਵੇਖ ਕੇ ਮੇਰੀ ਚਿਰੋਕਣੀ ਮੁਰਾਦ ਪੂਰੀ ਹੋਈ ਹੈ। ਹੁਣ ਮੈਨੂੰ ਰੱਬ ਨੂੰ ਵੇਖਣ ਦੀ ਇੱਛਾ ਹੀ ਨਹੀਂ ਰਹੀ, ਉਹ ਜ਼ਰੂਰ ਤੇਰੇ ਵਰਗਾ ਹੀ ਹੋਵੇਗਾ। ਡਾਕਟਰ ਨੇ ਪੁੱਛਣ ਵਾਲੇ ਨੂੰ ਕਿਹਾ, ਜਦੋਂ ਲੋਕ ਮੈਨੂੰ ਭਾਂਤ-ਭਾਂਤ ਦੀਆਂ ਅਸੀਸਾਂ ਦਿੰਦੇ ਹਨ ਤਾਂ ਪਰਮਾਤਮਾ ਦੀ ਹਜ਼ੂਰੀ ਵਿੱਚ ਮੇਰੇ ਹੱਥ ਆਪ ਮੁਹਾਰੇ ਜੁੜ ਜਾਂਦੇ ਹਨ, ਕਿਉਂਕਿ ਪਰਮਾਤਮਾ ਮੈਨੂੰ ਪ੍ਰੇਰਨਾ ਦਿੰਦਾ ਹੈ, ਮੈਂ ਤਾਂ ਕੇਵਲ ਹੱਥ ਹਿਲਾਉਂਦਾ ਹਾਂ। ਵੇਖਿਆ ਗਿਆ ਹੈ ਕਿ ਜਦੋਂ ਵੀ ਤੁਸੀਂ ਕੁਝ ਚੰਗਾ ਕਰੋਗੇ, ਤੁਹਾਡੀ ਪ੍ਰਸੰਨ ਆਤਮਾ ਤੁਹਾਨੂੰ ਹੋਰ ਚੰਗਾ ਕਰਨ ਦੀ ਪ੍ਰੇਰਨਾ ਦੇਵੇਗੀ। ਜਦੋਂ ਕਿੱਤਾ ਸਿਮਰਨ ਅਤੇ ਕਾਰਜ ਸੇਵਾ ਬਣ ਜਾਂਦਾ ਹੈ ਤਾਂ ਮਨੁੱਖ ਦਰਵੇਸ਼ ਹੋ ਨਿਬੜਦਾ ਹੈ। ਜਿਨ੍ਹਾਂ ਦੀ ਆਤਮਾ ਪ੍ਰਸੰਨ ਹੈ ਅਤੇ ਜਿਨ੍ਹਾਂ ਦੇ ਦਿਲ ਵਿੱਚ ਹਮਦਰਦੀ ਹੈ, ਉਹਨਾਂ ਤੋਂ ਪੁੱਛਣ ਦੀ ਲੋੜ ਨਹੀਂ ਕਿ ਪਰਮਾਤਮਾ ਹੈ ਕਿ ਨਹੀਂ। ਨਾਸਤਿਕਤਾ ਸਦਾ ਨਿਰਾਸ਼ਤਾ ਵਿੱਚੋਂ ਉਪਜਦੀ ਹੈ ਅਤੇ ਨਾਸਤਿਕਤਾ ਕਾਰਨ ਮਨੁੱਖ ਪ੍ਰੇਰਨਾ ਦੇ ਅਮੁੱਕ ਸਰੋਤਾਂ ਤੋਂ ਵਿਰਵਾ ਹੋ ਜਾਂਦਾ ਹੈ।
ਸਵਾਮੀ ਰਾਮ ਤੀਰਥ ਪ੍ਰੇਰਨਾ ਦਾ ਸਾਗਰ ਸਨ। ਉਹਨਾਂ ਨੇ ਸੰਸਾਰ ਤੋਂ ਇੱਕ ਸਧਾਰਨ ਜਵਾਨ ਲਿਆ ਅਤੇ ਉਸ ਨੂੰ ਵਿਵੇਕਾਨੰਦ ਬਣਾ ਕੇ ਵਾਪਸ ਕੀਤਾ। ਇੱਕ ਵਾਰੀ ਜਦੋਂ ਸਵਾਮੀ ਜੀ ਸਮੁੰਦਰੀ ਜਹਾਜ਼ ਵਿੱਚ ਅਮਰੀਕਾ ਗਏ ਤਾਂ ਉਹਨਾਂ ਦੇ ਤੇਜਸਵੀ ਚਿਹਰੇ ਨੂੰ ਵੇਖ ਕੇ ਇੱਕ ਗੰਭੀਰ ਰੋਗ ਨਾਲ ਪੀੜਤ ਸਨਕੀ ਅਤੇ ਨਾਸਤਕੀ ਬਿਰਤੀ ਵਾਲੇ ਇੱਕ ਅਮਰੀਕਨ ਨੇ ਪੁੱਛਿਆ, "ਤੁਸੀਂ ਕੀ ਕਰਦੇ ਹੋ? ਤੁਹਾਡਾ ਕੰਮ ਕਿਵੇਂ ਚੱਲਦਾ ਹੈ?" ਸਵਾਮੀ ਜੀ ਨੇ ਕਿਹਾ, "ਮੈਂ ਸਭ ਨੂੰ ਪ੍ਰੇਮ ਕਰਦਾ ਹਾਂ, ਮੇਰਾ ਕੰਮ ਇਸੇ ਨਾਲ ਚੱਲ ਜਾਂਦਾ ਹੈ।" ਉਸ ਅਮਰੀਕਨ ਨੇ ਪੁੱਛਿਆ, "ਤੁਹਾਡਾ ਅਸਮਾਨ ਕਿੱਥੇ ਹੈ?" ਉਹਨਾਂ ਕਿਹਾ, "ਮੇਰਾ ਕੋਈ ਅਸਮਾਨ ਨਹੀਂ।" ਉਸਨੇ ਪੁੱਛਿਆ, "ਅਮਰੀਕਾ ਵਿੱਚ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਮਿੱਤਰ ਹੈ?" ਸਵਾਮੀ ਜੀ ਨੇ ਕਿਹਾ, "ਹਾਂ, ਇੱਥੇ ਮੈਂ ਇੱਕ ਵਿਅਕਤੀ ਨੂੰ ਜਾਣਦਾ ਹਾਂ, ਉਹ ਤੁਸੀਂ ਹੋ।" ਇਹ ਕਹਿੰਦਿਆਂ ਸਨੇਹ ਭਰੀ ਡੂੰਘੀ ਤੱਕਣੀ ਨਾਲ ਸਵਾਮੀ ਜੀ ਨੇ ਉਸ ਵਿਅਕਤੀ ਦੇ ਮੋਢੇ 'ਤੇ ਹੱਥ ਰੱਖਿਆ ਅਤੇ ਉਹ ਉਹਨਾਂ ਦਾ ਮੁਰੀਦ ਹੋ ਗਿਆ ਅਤੇ ਉਸਨੇ ਜ਼ਿੰਦਗੀ ਦੀ ਨਵੀਂ ਪਰਿਭਾਸ਼ਾ ਲੱਭ ਲਈ। ਸਵਾਮੀ ਜੀ ਉਸ ਕੋਲ ਹੀ ਰਹੇ। ਉਸ ਨੂੰ ਨਵੀਂ ਮੰਜ਼ਿਲ ਹੀ ਨਹੀਂ, ਨਵੀਂ ਦ੍ਰਿਸ਼ਟੀ ਵੀ ਮਿਲ ਗਈ। ਦ੍ਰਿਸ਼ਟੀ ਦੀ ਇਸ ਤਬਦੀਲੀ ਨੇ ਉਸ ਨੂੰ ਅਰੋਗ ਬਣਾ ਦਿੱਤਾ। ਜਦੋਂ ਪ੍ਰੇਰਨਾ ਸੁੱਚੀ ਹੋਵੇ ਤਾਂ ਉਦੋਂ ਅਸੰਭਵ ਵਿਹਾਰ ਵੀ ਸੰਭਵ ਹੋ ਜਾਂਦੇ ਹਨ। ਦੂਜੇ ਵਿਸ਼ਵ ਯੁੱਧ ਦੌਰਾਨ ਜਰਮਨੀ ਨੇ ਹਾਲੈਂਡ 'ਤੇ ਕਬਜ਼ਾ ਕਰ ਲਿਆ ਅਤੇ ਬਰਤਾਨੀਆ ਨੂੰ ਹਾਲੈਂਡ ਤੋਂ ਹੋਣ ਵਾਲੀ ਆਂਡਿਆਂ ਦੀ ਸਪਲਾਈ ਬੰਦ ਹੋ ਗਈ। ਸਰਕਾਰ ਨੇ ਐਲਾਨ ਕੀਤਾ ਕਿ ਆਂਡਿਆਂ ਦੀ ਘਾਟ ਕਾਰਨ ਇਹ ਕੇਵਲ ਗਰਭਵਤੀ ਇਸਤਰੀਆਂ ਅਤੇ ਹਸਪਤਾਲਾਂ ਵਿੱਚ ਦਾਖਲ ਮਰੀਜ਼ਾਂ ਨੂੰ ਹੀ ਦਿੱਤੇ ਜਾਣਗੇ। ਇਹ ਐਲਾਨ ਸੁਣ ਕੇ ਬਰਤਾਨਵੀ ਦੇਸ਼ ਵਾਸੀਆਂ ਨੇ ਆਪਣੇ ਘਰਾਂ ਵਿੱਚ ਪਏ ਆਂਡੇ ਹਸਪਤਾਲਾਂ ਨੂੰ ਭੇਟ ਕਰ ਦਿੱਤੇ ਸਨ। ਕਈ ਵਾਰੀ ਇੱਕ ਛੋਟੇ ਜਿਹੇ ਗੁੰਮਨਾਮ ਪਿੰਡ ਜਾਂ ਕਸਬੇ ਦੇ ਲੋਕ ਕਿਸੇ ਵੱਡੇ ਰੇਲ ਹਾਦਸੇ ਜਿਹੇ ਗੰਭੀਰ ਸੰਕਟ ਕਾਰਨ ਫੱਟੜ ਹੋਇਆਂ ਦੀ ਸੱਚੀ ਅਤੇ ਸੁੱਚੀ ਸੇਵਾ ਕਰਕੇ ਸਾਰੇ ਦੇਸ਼ ਦਾ ਪਿਆਰ ਜਿੱਤ ਲੈਂਦੇ ਹਨ। ਕਈ ਵਾਰੀ ਕੋਈ ਹਾਦਸਾ ਜਾਂ ਦੁਰਘਟਨਾ ਇੱਕ ਚਾਨਣ ਮੁਨਾਰਾ ਬਣ ਕੇ ਮਨੁੱਖੀ ਗੁਣਾਂ ਨੂੰ ਉਘਾੜ ਜਾਂਦਾ ਹੈ। ਪ੍ਰੇਰਨਾ ਦੀ ਜਦੋਂ ਜਾਗ ਲੱਗ ਜਾਵੇ ਤਾਂ ਪ੍ਰੇਰਨਾਵਾਂ ਦਾ ਇੱਕ ਸਿਲਸਿਲਾ ਚੱਲ ਪੈਂਦਾ ਹੈ ਅਤੇ ਸਮੁੱਚਾ ਵਾਤਾਵਰਨ ਉਸਾਰੂ ਅਤੇ ਉਮਾਹ ਵਾਲਾ ਹੋ ਨਿਬੜਦਾ ਹੈ ਅਤੇ ਛੁਪੀਆਂ ਹਿੰਮਤਾਂ ਜਾਗ ਪੈਂਦੀਆਂ ਹਨ। ਦੂਜਿਆਂ ਵਿੱਚ ਛੁਪਿਆ ਹੋਇਆ ਵਿਸ਼ਵਾਸ ਜਗਾਉਣਾ, ਉਸਾਰੂ ਦ੍ਰਿਸ਼ਟੀਕੋਣ ਅਤੇ ਉਦੇਸ਼ ਉਸਾਰਨਾ ਅਤੇ ਕੁਝ ਚੰਗੇਰਾ ਕਰਨ ਦਾ ਉਤਸ਼ਾਹ ਉਪਜਾਉਣਾ ਪ੍ਰੇਰਨਾ ਦੇਣ ਵਾਲੇ ਵਿਅਕਤੀਆਂ ਦੇ ਲੱਛਣ ਹੁੰਦੇ ਹਨ। ਜਦੋਂ ਅੰਦਰੋਂ ਪ੍ਰੇਰਨਾ ਜਾਗ ਪੈਂਦੀ ਹੈ ਤਾਂ ਅਸੀਂ ਵੱਡੇ ਵੱਡੇ ਕੰਮ ਬਿਨਾਂ ਨਿਗਰਾਨੀ ਤੋਂ ਕਰਨ ਦੇ ਯੋਗ ਹੋ ਜਾਂਦੇ ਹਾਂ। ਪ੍ਰੇਰਨਾ ਦੋ ਪ੍ਰਕਾਰ ਦੀ ਹੁੰਦੀ ਹੈ, ਬਾਹਰਲੀ ਪ੍ਰੇਰਨਾ ਅਤੇ ਅੰਦਰਲੀ ਪ੍ਰੇਰਨਾ। ਬਾਹਰਲੀ ਪ੍ਰੇਰਨਾ ਸਾਨੂੰ ਧਨ ਕਮਾਉਣ, ਸਮਾਜ ਦੀ ਮਾਨਤਾ ਅਤੇ ਪ੍ਰਸੰਨਤਾ ਪ੍ਰਾਪਤ ਕਰਨ, ਸਫਲ ਅਤੇ ਹਰਮਨ ਪਿਆਰੇ ਹੋਣ ਦਾ ਉਤਸ਼ਾਹ ਦਿੰਦੀ ਹੈ। ਭੁੱਖ ਅਤੇ ਪਿਆਰ ਦੋ ਵੱਡੇ ਪ੍ਰੇਰਕ ਹਨ। ਡਰ ਵੀ ਵੱਡਾ ਪ੍ਰੇਰਕ ਹੈ। ਸ਼ੇਰ ਵੱਲੋਂ ਮਾਰੇ ਜਾਣ ਦੇ ਡਰ ਕਾਰਨ ਹੀ ਹਿਰਨ ਦੌੜਨ ਲੱਗਿਆਂ ਸਿਰ ਧੜ ਦੀ ਬਾਜ਼ੀ ਲਗਾਉਂਦਾ ਹੈ।
ਕਈ ਵਿਅਕਤੀ ਓਨਾ ਚਿਰ ਹੀ ਕੰਮ ਕਰਦੇ ਹਨ, ਜਿੰਨਾ ਚਿਰ ਉਹਨਾਂ ਦੇ ਸਿਰ 'ਤੇ ਕੋਈ ਖੜ੍ਹਾ ਰਹਿੰਦਾ ਹੈ। ਅਜਿਹੇ ਕੰਮ ਦੀ ਪੱਧਰ ਉੱਚੀ ਨਹੀਂ ਹੁੰਦੀ। ਜਿਹੜੇ ਪਿਆਰ ਦੀ ਥਾਂ ਡੰਡੇ ਦੇ ਪੀਰ ਹੁੰਦੇ ਹਨ, ਸਮਾਂ ਬੀਤਣ 'ਤੇ ਉਹਨਾਂ ਲਈ ਲਾਠੀ ਅਤੇ ਹੱਥਕੜੀ ਦੀ ਲੋੜ ਪੈਂਦੀ ਹੈ। ਦੂਜੀ ਪ੍ਰਕਾਰ ਦੀ ਅਰਥਾਤ ਅੰਦਰਲੀ ਪ੍ਰੇਰਨਾ ਸਾਡੇ ਤੋਂ ਮਹੱਤਵਪੂਰਨ ਅਤੇ ਪਰਉਪਕਾਰੀ ਕਾਰਜ ਕਰਵਾਉਂਦੀ ਹੈ। ਲਾਲ ਕਿਲ੍ਹਾ ਅਤੇ ਤਾਜ ਮਹਿਲ ਇੱਕ ਹੀ ਵਿਅਕਤੀ ਨੇ ਬਣਵਾਏ ਸਨ, ਪਰ ਇਹਨਾਂ ਦੀ ਪ੍ਰੇਰਨਾ ਦੇ ਸਰੋਤ ਵੱਖਰੇ ਸਨ। ਇੱਕ ਭਵਨ ਤਾਕਤ ਦਾ ਪ੍ਰਤੀਕ ਹੈ, ਦੂਜਾ ਪਿਆਰ ਦਾ। ਸ਼ਾਹਜਹਾਨ ਲਾਲ ਕਿਲ੍ਹੇ ਦੇ ਮੁਕਾਬਲੇ ਤਾਜ ਮਹਿਲ ਉਸਾਰਨ ਕਾਰਨ ਵਧੇਰੇ ਯਾਦ ਕੀਤਾ ਜਾਂਦਾ ਰਹੇਗਾ। ਰੂਹਾਂ ਨੂੰ ਕੰਬਾ ਦੇਣ ਵਾਲਿਆਂ ਨਾਲੋਂ ਰੂਹਾਂ ਨੂੰ ਹੁਲਾਰਾ ਦੇਣ ਵਾਲਿਆਂ ਮਹਾਨ ਵਿਅਕਤੀਆਂ ਦੀ ਮਾਨਵ ਜਾਤੀ ਨੂੰ ਵਧੇਰੇ ਲੋੜ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਉਦੇਸ਼ ਇਲਾਕੇ ਮੱਲਣਾ ਨਹੀਂ ਸੀ, ਇੱਕ ਨਵਾਂ ਮਨੁੱਖ ਉਸਾਰਨਾ ਸੀ, ਜਿਹੜਾ ਦੂਜਿਆਂ ਲਈ ਪ੍ਰੇਰਨਾ ਦਾ ਸਰੋਤ ਬਣ ਸਕੇ। ਇਹ ਅੰਦਰੋਂ ਜਾਗੀ ਹੋਈ ਮਹਾਨ ਅਤੇ ਵਿਸ਼ਾਲ ਪ੍ਰੇਰਨਾ ਸੀ। ਇਸੇ ਕਰਕੇ ਇਸ ਦਾ ਖੇਤਰਫਲ ਬੜਾ ਵਿਸ਼ਾਲ ਸੀ। ਸਾਹਿਤ ਅਤੇ ਇਤਿਹਾਸ ਦਾ ਉਦੇਸ਼ ਵੀ ਉਹ ਮਾਡਲ ਉਸਾਰਨਾ ਹੁੰਦਾ ਹੈ, ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਲਈ ਉਸਾਰੂ ਪ੍ਰੇਰਨਾ ਦੇ ਸਰੋਤ ਹੋ ਨਿੱਬੜਨ। ਹਰ ਮਨੁੱਖ ਵਿੱਚ ਉੱਚੇ ਪ੍ਰੇਰਨਾ ਸਰੋਤਾਂ ਨਾਲ ਜੁੜਨ ਦੀ ਸੁਭਾਵਿਕ ਇੱਛਾ ਹੁੰਦੀ ਹੈ। ਜੁੜਨ ਦੀ ਇਸ ਪ੍ਰੇਰਨਾ ਕਾਰਨ ਹੀ ਵਿਅਕਤੀ ਤੋਂ ਪਰਿਵਾਰ, ਪਰਿਵਾਰ ਤੋਂ ਸਮਾਜ, ਸਮਾਜ ਤੋਂ ਰਾਸ਼ਟਰ ਅਤੇ ਰਾਸ਼ਟਰ ਤੋਂ ਸਮੁੱਚੇ ਵਿਸ਼ਵ ਨਾਲ ਸਨੇਹ ਅਤੇ ਸਦਭਾਵਨਾ ਵਾਲਾ ਰਿਸ਼ਤਾ ਉਸਰਦਾ ਹੈ। ਹਰ ਰਿਸ਼ਤਾ ਅਤੇ ਵਿਸ਼ੇਸ਼ ਕਰਕੇ ਵਿਆਹ ਦਾ ਰਿਸ਼ਤਾ ਸਾਨੂੰ ਇੱਕ ਦੂਜੇ ਨਾਲ ਜੁੜਨ ਅਤੇ ਇੱਕ ਦੂਜੇ ਦੀ ਸ਼ਕਤੀ ਬਣਨ ਦਾ ਅਵਸਰ ਪ੍ਰਦਾਨ ਕਰਦਾ ਹੈ। ਹਰ ਰਿਸ਼ਤੇ ਵਾਂਗ ਵਿਆਹ ਦਾ ਰਿਸ਼ਤਾ ਵੀ ਸਾਡੀ ਸਹਿਣ ਸ਼ਕਤੀ ਨੂੰ ਵਧਾ ਕੇ ਨਵੀਆਂ ਵਿਉਂਤਾਂ ਉਸਾਰਨ, ਲਾਭਕਾਰੀ ਕਾਰਜਾਂ ਅਤੇ ਨਵੇਂ ਦਿਸਹੱਦਿਆਂ ਵੱਲ ਵਧਣ ਦੀ ਪ੍ਰੇਰਨਾ ਦਿੰਦਾ ਹੈ। ਜਿਹੜੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਕੇ ਤਲਾਕ ਦੇ ਰਾਹ ਪੈ ਜਾਂਦੇ ਹਨ, ਉਹ ਕਿਸੇ ਜੱਦੋ-ਜਹਿਦ ਦਾ ਭਾਗ ਨਹੀਂ ਬਣ ਸਕਦੇ। ਤਲਾਕ ਇੱਕ ਅਜਿਹੀ ਲੜਾਈ ਹੈ, ਜਿਸ ਵਿੱਚ ਬਹਾਦਰੀ ਨਹੀਂ ਵਿਖਾਈ ਜਾ ਸਕਦੀ। ਆਪਣੀ ਸ਼ਖ਼ਸੀਅਤ ਦੇ ਕੇਵਲ ਕੋਝੇ ਪੱਖ ਹੀ ਵਿਖਾਏ ਜਾ ਸਕਦੇ ਹਨ। ਅਜਿਹੇ ਵਿਅਕਤੀ ਕਿਸੇ ਦੀ ਪ੍ਰੇਰਨਾ ਨਹੀਂ ਬਣਦੇ। ਕੇਵਲ ਮਾਨਸਿਕ ਪੱਖੋਂ ਅਪਾਹਜ ਹੀ ਕਿਸੇ ਨਾਲ ਲੰਮਾ ਅਰਸਾ ਗੁੱਸੇ ਰਹਿ ਸਕਦੇ ਹਨ। ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਦੂਜੇ ਲੋਕ ਗਲਤ ਨਹੀਂ ਸੋਚਦੇ, ਉਹ ਸਾਡੇ ਨਾਲੋਂ ਵੱਖਰਾ ਸੋਚਦੇ ਹਨ, ਪਰ ਸਾਡੀ ਸਹਿਣ ਸ਼ਕਤੀ ਦੀ ਘਾਟ ਕਾਰਨ ਉਹ ਸਾਨੂੰ ਗਲਤ ਸੋਚ ਦੇ ਧਾਰਨੀ ਪ੍ਰਤੀਤ ਹੁੰਦੇ ਹਨ। ਗਿਆਨ ਦੇ ਵਿਕਾਸ ਲਈ ਇਹ ਜ਼ਰੂਰੀ ਹੈ ਕਿ ਅਸੀਂ ਉਹਨਾਂ ਲੋਕਾਂ ਨਾਲ ਭਾਈਵਾਲੀ ਪਾਈਏ, ਜਿਹੜੇ ਸਾਡੇ ਵਿਚਾਰਾਂ ਨਾਲੋਂ ਵੱਖਰੇ, ਨਿਵੇਕਲੇ ਅਤੇ ਸੁਤੰਤਰ ਵਿਚਾਰ ਰੱਖਦੇ ਹੋਣ। ਆਪਣੀਆਂ ਪਤਨੀਆਂ ਲਈ ਪ੍ਰੇਰਨਾ ਬਣਨ ਦੀ ਥਾਂ ਜਿਹੜੇ ਪਤੀ ਆਪਣੀਆਂ ਪਤਨੀਆਂ ਵਿੱਚ ਹਰ ਵੇਲੇ ਨੁਕਸ ਕੱਢਦੇ ਰਹਿੰਦੇ ਹਨ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਜੇ ਉਹਨਾਂ ਦੀਆਂ ਪਤਨੀਆਂ ਵਿੱਚ ਉਹ ਦੋਸ਼ ਨਾ ਹੁੰਦੇ ਤਾਂ ਨਿਸ਼ਚੇ ਹੀ ਉਹਨਾਂ ਨੂੰ ਮਿਲੇ ਪਤੀਆਂ ਨਾਲੋਂ ਚੰਗੇਰੇ ਪਤੀ ਮਿਲਣੇ ਸਨ। ਜੇ ਇਸਤਰੀ ਲਈ ਉਸ ਦਾ ਪਤੀ ਪ੍ਰੇਰਨਾ ਸਰੋਤ ਬਣ ਜਾਵੇ ਤਾਂ ਉਹ ਮੁਸ਼ਕਿਲ ਨੂੰ ਆਸਾਨ ਹੀ ਨਹੀਂ, ਅਸੰਭਵ ਨੂੰ ਵੀ ਸੰਭਵ ਕਰ ਵਿਖਾਉਂਦੀ ਹੈ।
ਇਵੇਂ ਹੀ ਸੱਚੇ ਅਧਿਆਪਕ ਨੇ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਕੇ ਚੰਗੇ ਗੁਰੂ ਵਾਂਗ ਵਕਤ ਦੇ ਬੀਤਣ ਨਾਲ ਆਪਣਾ ਪ੍ਰਭਾਵ ਵਧਾਉਣਾ ਨਹੀਂ ਹੁੰਦਾ, ਘਟਾਉਣਾ ਹੁੰਦਾ ਹੈ, ਤਾਂ ਜੋ ਵਿਦਿਆਰਥੀ ਆਪਣੇ ਫੈਸਲੇ ਆਪ ਕਰਨ ਦੇ ਯੋਗ ਹੋ ਸਕਣ ਅਤੇ ਉਹਨਾਂ ਵਿੱਚ ਆਪਣੀਆਂ ਸਮੱਸਿਆਵਾਂ ਆਪ ਹੱਲ ਕਰਨ ਦੀ ਅਤੇ ਦੂਜਿਆਂ ਦਾ ਸਹਿਯੋਗੀ ਬਣਨ ਦੀ ਯੋਗਤਾ ਉਪਜੇ। ਜਿਹੜੇ ਧਾਰਮਿਕ ਸਥਾਨਾਂ 'ਤੇ ਆਪਣੀਆਂ ਭੁੱਲਾਂ ਬਖਸ਼ਾਉਣ ਜਾਂਦੇ ਹਨ, ਜੇ ਉਹ ਆਪ ਦੂਜਿਆਂ ਦੀਆਂ ਭੁੱਲਾਂ ਬਖਸ਼ ਦੇਣ ਤਾਂ ਉਹਨਾਂ ਨੂੰ ਧਾਰਮਿਕ ਸਥਾਨਾਂ 'ਤੇ ਜਾਣ ਦੀ ਲੋੜ ਹੀ ਨਹੀਂ ਪਵੇਗੀ। ਜਦੋਂ ਅਸੀਂ ਆਪ ਸ਼ਾਂਤ ਅਤੇ ਪ੍ਰਸੰਨ ਹੁੰਦੇ ਹਾਂ, ਉਸ ਸਮੇਂ ਸਾਰਾ ਸੰਸਾਰ ਹੀ ਪ੍ਰਸੰਨ ਨਜ਼ਰ ਆਉਂਦਾ ਹੈ। ਅਜਿਹੀ ਸਥਿਤੀ ਵਿੱਚੋਂ ਹੀ ਸਰਬੱਤ ਦੇ ਭਲੇ ਲਈ ਕਾਰਜ ਕਰਨ ਦੀ ਪ੍ਰੇਰਨਾ ਅਤੇ ਹਿੰਮਤ ਜਾਗਦੀ ਹੈ। ਚੰਗੀਆਂ ਅਤੇ ਉਸਾਰੂ ਸੋਚਾਂ ਨਾਲ ਸਰੀਰਕ ਸ਼ਕਤੀ ਵੱਧਦੀ ਹੈ। ਕੰਮ ਕਰਨ ਨਾਲ ਤਾਕਤ ਘਟਦੀ ਨਹੀਂ, ਵੱਧਦੀ ਹੈ। ਜਿਵੇਂ ਸੈਰ ਕਰਨ ਨਾਲ ਅਸੀਂ ਥੱਕਦੇ ਨਹੀਂ, ਸਗੋਂ ਤਕੜੇ ਹੋ ਜਾਂਦੇ ਹਾਂ। ਜੇ ਤੁਸੀਂ ਕਿਸੇ ਰੋਗ ਤੋਂ ਪੀੜਤ ਹੋ ਤਾਂ ਪ੍ਰੇਰਨਾ ਦੇਣ ਵਾਲੀ ਕਿਸੇ ਪੁਸਤਕ ਦੇ ਲੜ ਲੱਗੋ। ਜਿਉਂ-ਜਿਉਂ ਪੁਸਤਕ ਵਿੱਚ ਉਤਰਦੇ ਜਾਵੋਗੇ, ਤਿਉਂ-ਤਿਉਂ ਰੋਗ ਵਿੱਚੋਂ ਉੱਭਰਦੇ ਜਾਵੋਗੇ। ਵੇਖਿਆ ਗਿਆ ਹੈ ਕਿ ਜੋ ਕੁਝ ਵੀ ਅਸੀਂ ਕਰਨਾ ਹੁੰਦਾ ਹੈ, ਉਹ ਅਸੀਂ ਕਰ ਲੈਂਦੇ ਹਾਂ, ਰੋਕਾਂ ਅਤੇ ਮਨਾਹੀਆਂ ਦੇ ਬਾਵਜੂਦ ਕਰ ਲੈਂਦੇ ਹਾਂ, ਪਰ ਜੋ ਕੁਝ ਅਸੀਂ ਨਹੀਂ ਕਰਨਾ ਹੁੰਦਾ, ਉਹ ਨਾ ਕਰਨ ਦੇ ਬਹਾਨੇ ਲੱਭਣ ਲੱਗ ਪੈਂਦੇ ਹਾਂ। ਤੁਹਾਡੀ ਹਰ ਸਫਲਤਾ ਕਈਆਂ ਦੀ ਪ੍ਰੇਰਨਾ ਅਤੇ ਅਨੇਕਾਂ ਦੇ ਯੋਗਦਾਨ ਦਾ ਸਿੱਟਾ ਹੁੰਦੀ ਹੈ। ਪਰ ਜਦੋਂ ਤੁਸੀਂ ਆਪਣੀ ਸਫਲਤਾ ਦਾ ਫਲ ਕੇਵਲ ਆਪਣੇ ਆਪ ਤੱਕ ਸੀਮਿਤ ਕਰ ਲੈਂਦੇ ਹੋ ਤਾਂ ਤੁਸੀਂ ਬੜਾ ਅਸੁਭਾਵਿਕ ਅਤੇ ਦੁਖਦਾਈ ਵਿਹਾਰ ਕਰ ਰਹੇ ਹੁੰਦੇ ਹੋ। ਆਪਣੀ ਸਫਲਤਾ ਲਈ ਦੂਜਿਆਂ ਦਾ ਧੰਨਵਾਦੀ ਹੋਣ ਅਤੇ ਦੂਜਿਆਂ ਨੂੰ ਸਫਲ ਹੋਣ ਲਈ ਪ੍ਰੇਰਨਾ ਦੇਣ ਅਤੇ ਉਹਨਾਂ ਦੀ ਸਫਲਤਾ ਦਾ ਕਾਰਨ ਬਣਨ ਅਤੇ ਦੂਜਿਆਂ ਦੀ ਸਫਲਤਾ 'ਤੇ ਪ੍ਰਸੰਨ ਹੋਣ ਦੀ ਲੋੜ ਹੈ। ਹਰ ਕਿਸੇ ਲਈ ਸਭ ਕੁਝ ਕਰ ਸਕਣਾ ਸੰਭਵ ਨਹੀਂ ਹੁੰਦਾ। ਸਾਡੇ ਪ੍ਰੇਰਨਾ ਸਰੋਤਾਂ ਦੇ ਵਖਰੇਵਿਆਂ ਕਾਰਨ ਹੀ ਸਾਡੇ ਕਾਰਜਾਂ ਵਿੱਚ ਵਖਰੇਵਾਂ ਵਾਪਰਦਾ ਹੈ। ਜਿਵੇਂ ਮਿਸਰੀਆਂ ਕੋਲ ਪਿਰਾਮਿਡ ਉਸਾਰਨ ਦੀ ਕਲਾ ਸੀ, ਭਾਰਤੀਆਂ ਕੋਲ ਇਹ ਕਲਾ ਨਹੀਂ ਸੀ, ਪਰ ਭਾਰਤੀਆਂ ਕੋਲ ਵੇਦ ਰਚਨ ਦੀ ਜੋ ਯੋਗਤਾ ਸੀ, ਉਹ ਮਿਸਰੀਆਂ ਕੋਲ ਨਹੀਂ ਸੀ। ਕੋਈ ਵੀ ਸਥਿਤੀ ਜਾਂ ਵਿਵਸਥਾ ਸੰਪੂਰਨ ਨਹੀਂ ਹੁੰਦੀ। ਜਿਵੇਂ ਪਹਾੜਾਂ ਦਾ ਵਾਤਾਵਰਨ ਚੰਗਾ ਪਰ ਮੌਸਮ ਅਕਸਰ ਖਰਾਬ ਹੁੰਦਾ ਹੈ, ਪਰ ਫਿਰ ਵੀ ਪਹਾੜ ਸਾਨੂੰ ਉੱਚੇ ਅਤੇ ਮਜ਼ਬੂਤ ਹੋਣ ਦੀ ਪ੍ਰੇਰਨਾ ਦਿੰਦੇ ਹਨ। ਅਸੀਂ ਆਪ ਹੀ ਪ੍ਰੇਰਿਤ ਨਹੀਂ ਹੋਣਾ, ਆਪਣੀ ਸਮਰੱਥਾ ਅਨੁਸਾਰ ਆਪਣੇ ਨਾਲ ਸੰਬੰਧਿਤ ਲੋਕਾਂ ਨੂੰ ਵੀ ਪ੍ਰੇਰਿਤ ਕਰਨਾ ਹੈ। ਉਤਸ਼ਾਹ ਅਤੇ ਚੜ੍ਹਦੀ ਕਲਾ ਦਾ ਇੱਕ ਵਾਤਾਵਰਨ ਉਸਾਰਨਾ ਹੈ, ਜਿਸ ਵਿੱਚ ਸਾਰੇ ਸਫਲ ਹੋ ਸਕਣ। ਗੱਡੀ ਤਾਂ ਹੀ ਚੱਲਦੀ ਹੈ ਜੇ ਉਸ ਦੇ ਸਾਰੇ ਪਹੀਏ ਅਤੇ ਸਾਰੇ ਜੰਤਰ ਇਕਸੁਰ ਹੋ ਕੇ ਚੱਲਣ। ਇਕਸੁਰਤਾ ਸਫਲ ਜੀਵਨ ਦਾ ਬੁਨਿਆਦੀ ਲੱਛਣ ਹੈ। ਪ੍ਰੇਰਿਤ ਵਿਅਕਤੀ ਆਪਣੇ ਕੰਮ ਪ੍ਰਤੀ ਸਪੱਸ਼ਟ ਹੋ ਜਾਂਦਾ ਹੈ ਅਤੇ ਉਹ ਆਪਣੇ ਕੰਮ ਨੂੰ ਟਾਲਣ ਵਾਲੀ ਬਿਰਤੀ ਨਾਲ ਨਹੀਂ, ਕਰਨ ਦੀ ਨੀਅਤ ਨਾਲ ਵੇਖਦਾ ਹੈ। ਵੇਖਿਆ ਗਿਆ ਹੈ ਕਿ ਜਿਹੜਾ ਵਿਅਕਤੀ ਆਪਣੇ ਕੰਮ ਬਾਰੇ ਸਪੱਸ਼ਟ ਹੁੰਦਾ ਹੈ, ਉਹ ਆਪਣਾ ਕੰਮ ਕਰਨ ਲਈ ਬਹੁਤ ਘੱਟ ਸਮਾਂ ਲਾਉਂਦਾ ਹੈ। ਜਦੋਂ ਤੱਕ ਤੁਸੀਂ ਦੂਜਿਆਂ ਲਈ ਪ੍ਰੇਰਨਾ ਸਰੋਤ ਨਹੀਂ ਬਣੋਗੇ, ਉਦੋਂ ਤੱਕ ਤੁਹਾਨੂੰ ਆਪਣੀ ਜ਼ਿੰਦਗੀ ਦੇ ਅਰਥ ਵੀ ਨਹੀਂ ਲੱਭਣਗੇ।
ਲੋੜ ਕਮਜ਼ੋਰ, ਮਾਯੂਸ ਅਤੇ ਉਦਾਸ ਲੋਕਾਂ ਲਈ ਚਾਨਣ ਮੁਨਾਰਾ ਬਣਨ ਦੀ ਹੈ। ਜਿਨ੍ਹਾਂ ਕੋਲ ਦੂਜਿਆਂ ਲਈ ਪ੍ਰੇਰਨਾ ਹੁੰਦੀ ਹੈ, ਉਹਨਾਂ ਕੋਲ ਜ਼ਿੰਦਗੀ ਦੀ ਆਸ ਹੀ ਨਹੀਂ ਹੁੰਦੀ, ਜ਼ਿੰਦਗੀ ਦਾ ਖੇੜਾ ਵੀ ਹੁੰਦਾ ਹੈ। ਜੇ ਤੁਹਾਡੇ ਕੋਲ ਕਿਸੇ ਨੂੰ ਦੇਣ ਲਈ ਕੁਝ ਵੀ ਨਹੀਂ, ਤਾਂ ਵੀ ਪ੍ਰੇਰਨਾ ਤਾਂ ਦਿੱਤੀ ਹੀ ਜਾ ਸਕਦੀ ਹੈ। ਪਰ ਇਹ ਤਾਂ ਹੀ ਸੰਭਵ ਹੋਵੇਗਾ ਜੇ ਤੁਸੀਂ ਆਪ ਹਿੰਮਤ ਕਰਕੇ ਕਿਸੇ ਉੱਚੇ ਉਦੇਸ਼ ਦੇ ਲੜ ਲੱਗੇ ਹੋਵੋਗੇ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।